ਪਿਛਲੇ 5 ਸਾਲਾਂ 'ਚ ਜਲੰਧਰ ਦੇ ਬਲੈਕ ਸਪਾਟ ਦੀ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਜ਼ਿਲ੍ਹਾ ਪ੍ਰਸ਼ਾਸਨ ਦੀ ਸੂਚੀ ਮੁਤਾਬਕ ਇਸ ਸਮੇਂ ਜ਼ਿਲ੍ਹੇ 'ਚ 56 ਬਲੈਕ ਸਪਾਟ ਹਨ। ਇਹਨਾਂ 'ਚੋਂ 26 ਬਲੈਕ ਸਪਾਟ ਜਲੰਧਰ ਸ਼ਹਿਰ ਦੇ ਕੈਂਟ ਖੇਤਰ 'ਚ ਹਨ, ਜਦਕਿ 30 ਪਿੰਡਾਂ 'ਚ ਹਨ। ਸਾਲ 2020 'ਚ ਇਹ ਗਿਣਤੀ 52 ਸੀ। ਟ੍ਰੈਫਿਕ ਪੁਲਿਸ ਦਾ ਦਾਅਵਾ ਹੈ ਕਿ ਪੀਏਪੀ ਚੌਂਕ, ਪਠਾਨਕੋਟ ਹਾਈਵੇ, ਰੇਰੂ ਪਿੰਡ ਦੇ ਵਿਧੀਪੁਰ ਫਾਟਕ ਦੇ ਬੈਰੀਕੇਡ ਲਾ ਕੇ ਕੁਝ ਬਲੈਕ ਸਪਾਟਾਂ ਨੂੰ ਅਸਥਾਈ ਤੌਰ ਤੇ ਖਤਮ ਕੀਤਾ ਗਿਆ ਹੈ, ਪਰ ਬਲੈਕ ਸਪਾਟਾਂ ਕਾਰਨ ਹੋ ਰਹੇ ਹਾਦਸਿਆਂ ਬਾਰੇ ਸਬੰਧਤ ਵਿਭਾਗ ਸੰਬੰਧੀ ਗੰਭੀਰ ਨਹੀਂ ਦਿਖਾਈ ਦੇ ਰਹੀ ਹੈ। ਇਸ ਦਾ ਪੱਕਾ ਹੱਲ ਨਹੀਂ ਕੀਤਾ ਗਿਆ। ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਕਿਹਾ ਕਿ ਬਲੈਕ ਸਪਾਟ ਦੂਰ ਕਰਨ ਲਈ ਸਾਰੇ ਵਿਭਾਗਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਅਤੇ ਹਰ ਜ਼ਿਲ੍ਹਾ ਰੋਡ ਸੇਫਟੀ ਕਮੇਟੀ ਦੀ ਮੀਟਿੰਗ 'ਚ ਇਸ ਸਮੱਸਿਆ ਸਮੀਖਿਆ ਕੀਤੀ ਜਾਂਦੀ ਹੈ। ਬਲੈਕ ਸਪਾਟ ਘਟਾਉਣ ਦੀ ਯਤਨ ਜਾਰੀ ਹਨ। ਪਿਛਲੇ 2 ਸਾਲਾਂ 'ਚ ਹਰ ਸਾਲ ਬਲੈਕ ਸਪਾਟਾਂ ਕਾਰਨ ਜ਼ਿਲ੍ਹੇ 'ਚ ਸੜਕ ਹਾਦਸੇ ਹੋਏ ਨੇ, ਜਿਨ੍ਹਾਂ ਦਾ ਲਗਭਗ 65 ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਿਛਲੇ 5 ਸਾਲਾਂ ਦੇ ਸੁਧਾਰ ਦੇ ਯਤਨ ਕੀਤੇ ਗਏ ਹਨ, ਪਰ ਹਾਦਸਿਆਂ ਦੀ ਗਿਣਤੀ 'ਚ ਕੋਈ ਵੀ ਫਰਕ ਨਹੀਂ ਆਇਆ। ਸਾਲ 2020 'ਚ ਹਾਦਸਿਆਂ 'ਚ ਮਰਨ ਵਾਲਿਆਂ ਦੀ ਗਿਣਤੀ 70 ਦੇ ਲਗਭਗ ਸੀ ਤੇ ਹੁਣ ਵੀ ਲਗਭਗ ਓਨੀ ਹੀ ਹੈ। ਜ਼ਿਲ੍ਹਾ ਪ੍ਰਸ਼ਾਸਨ ਉਸ ਸਥਾਨ ਤੇ ਬਲੈਕ ਸਪਾਟ ਮੰਨਦਾ ਹੈ ਜਿੱਥੇ 5 ਤੋਂ ਵੱਧ ਹਾਦਸੇ ਦਰਜ ਕੀਤੇ ਜਾਣ। ਹਾਲਾਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਮਾਪਦੰਡ ਕੁਝ ਵੱਖਰੇ ਹਨ। ਟ੍ਰੈਫਿਕ ਪੁਲਿਸ ਨੇ ਆਪਣੇ ਪੱਧਰ ਤੇ ਕੁਝ ਬਲੈਕ ਸਪਾਟਾਂ ਦਾ ਹੱਲ ਕੱਢਿਆ ਹੈ। ਪੀਏਪੀ ਚੌਂਕ ਤੇ ਰੈਂਪ ਨਾ ਹੋਣ ਕਾਰਨ ਵਾਹਨ ਸਿੱਧਾ ਫਲਾਈਓਵਰ ਤੇ ਚੜ੍ਹ ਕੇ ਹਾਦਸਿਆਂ ਦੇ ਕਾਰਨ ਬਣਦੇ ਨੇ, ਜਿਸ ਦਾ ਹੱਲ ਸੀਮੈਂਟ ਦੇ ਡਿਵਾਈਡਰ ਲਾ ਕੇ ਕੀਤਾ ਗਿਆ ਹੈ। ਪਠਾਨਕੋਟ ਹਾਈਵੇ, ਰੇਰੂ ਪਿੰਡ, ਵਿਧੀਪੁਰ ਫਾਟਕ, ਇਹਨਾਂ ਸਥਾਨਾਂ ਤੇ ਬੈਰੀਕੇਡ ਲਾਏ ਗਏ ਨੇ। ਟ੍ਰੈਫਿਕ ਇੰਸਪੈਕਟਰ ਸੰਜੀਵ ਕੁਮਾਰ ਨੇ ਕਿਹਾ ਹੈ ਕਿ ਐਚਏਆਈ ਤੇ ਪੀਡਬਲਿਊ ਨਾਲ ਤਾਲਮੇਲ ਬਣਾਇਆ ਜਾ ਰਿਹਾ ਹੈ। ਹੁਣ ਰਾਮਾ ਮੰਡੀ ਚੌਂਕ ਦੀ ਸਮੱਸਿਆ ਦਾ ਹੱਲ ਲੱਭਣ ਦੇ ਕੰਮ ਚੱਲ ਰਹੇ ਨੇ। ਹਾਈਵੇ ਤੇ ਢਾਬਿਆਂ ਨੇੜੇ ਨਜਾਇਜ਼ ਕੱਟ ਵੱਧ ਰਹੇ ਨੇ ਤੇ ਵੱਡੇ ਖਤਰੇ ਵਜੋਂ ਸਾਹਮਣੇ ਆ ਰਹੇ ਨੇ। ਖਜ਼ਾਨਾ ਢਾਬਾ, ਧੰਨੋਵਾਲੀ ਟੀ ਪੁਆਇੰਟ, ਮੈਗਨੋਲਨ ਟੀ ਪੁਆਇੰਟ, ਜਮਸ਼ੇਦ ਜੰਡਿਆਲਾ, ਨੂਰਮਹਿਲ, ਸ਼ੰਮੀ ਢਾਬਾ, ਪਿੰਡ ਰਾਓਵਾਲੀ, ਮਾਨ ਢਾਬਾ, ਪਿੰਡ ਕਾਲਾਂ, ਇੱਥੇ ਭਾਰੀ ਵਾਹਨ ਗਲਤ ਦਿਸ਼ਾ ਤੋਂ ਮੁੜ ਲੈਂਦੇ ਨੇ, ਹਾਦਸਿਆਂ ਦਾ ਖਤਰਾ ਬਣ ਰਹੇ ਨੇ। ਇਹਨਾਂ ਥਾਵਾਂ ਤੇ ਕੋਈ ਵੀ ਸਿਗਨਲ ਜਾਂ ਕੋਈ ਵੀ ਦਿਸ਼ਾ ਸੂਚਕ ਬੋਰਡ ਨਹੀਂ ਹੈ। ਚੁਗਿੱਟੀ ਤੋਂ ਲੰਘਦਾ ਹੋਇਆ ਹਾਈਵੇ ਬਾਟਲ ਨੇਕ ਹੈ। 6 ਲੇਨ ਹਾਈਵੇ ਇੱਥੇ ਆ ਕੇ 4 ਲੇਨ ਜਾ ਹੋ ਜਾਂਦਾ ਹੈ। ਵਾਹਨ ਤੇਜ਼ ਰਫ਼ਤਾਰ ਨਾਲ ਆਉਂਦੇ ਹਨ ਤੇ ਅੱਗੇ ਸੜਕ ਤੰਗ ਹੋਣ ਕਾਰਨ ਅਕਸਰ ਹਾਦਸੇ ਹੁੰਦੇ ਨੇ। ਇਸ ਸਾਲ 6 ਹਾਦਸੇ ਹੋ ਚੁੱਕੇ ਨੇ ਤੇ 3 ਲੋਕਾਂ ਦੀ ਮੌਤ ਵੀ ਹੋ ਗਈ ਹੈ। ਸੂਰਜ ਇਨਕਲੇਵ ਦੇ ਬਾਹਰ ਫਲਾਈਓਵਰ ਚੌੜਾ ਕਰਨ ਦਾ ਕੰਮ ਜਾਰੀ ਹੈ, ਜਿਸ ਤੇ ਪੂਰਾ ਹੋਣ ਤੋਂ ਬਾਅਦ ਹੀ ਰਾਹਤ ਮਿਲੇਗੀ। ਸਾਲ 2020 ਵਿੱਚ ਹਾਦਸਿਆਂ 'ਚ ਮਰਨ ਵਾਲਿਆਂ ਦੀ ਗਿਣਤੀ 50 ਤੋਂ 55 ਦੇ ਵਿਚਕਾਰ ਸੀ, ਪਰ ਹੁਣ 65 ਦੇ ਨੇੜੇ ਹੋ ਗਈ ਹੈ। ਬਲੈਕ ਸਪਾਟ, ਤੇਜ਼ ਰਫ਼ਤਾਰ, ਘੱਟ ਦ੍ਰਿਸ਼ਟਾ, ਸਿਗਨਲਾਂ ਦੀ ਕਮੀ ਹੈ। ਨਜਾਇਜ਼ ਕੱਟ ਤੇ ਗਲਤ ਪਾਰਕਿੰਗ ਮੁੱਖ ਕਾਰਨ ਹਨ। ਕਈ ਥਾਵਾਂ ਤੇ ਛੋਟੇ ਮੁੱਦਿਆਂ ਨਾਲ ਬਲੈਕ ਸਪਾਟ ਦੂਰ ਹੋ ਸਕਦੇ ਨੇ, ਪਰ ਇਹ ਪ੍ਰਬੰਧ ਨਹੀਂ ਕੀਤੇ ਗਏ। ਜਲੰਧਰ ਦੇ ਬਲੈਕ ਸਪਾਟ ਦੂਰ ਕਰਨਾ ਸਾਡੀ ਪਹਿਲ ਹੈ। ਕਈ ਥਾਵਾਂ ਤੇ ਸੁਧਾਰ ਹੋਏ ਨੇ, ਪਰ ਜਿੱਥੇ ਕਮੀ ਹੈ ਉੱਥੇ ਵਿਭਾਗਾਂ ਨੂੰ ਮੁੜ ਯਾਦ ਦਿਵਾਉਣਾ ਪਵੇਗਾ। ਆਉਣ ਵਾਲੇ ਜ਼ਿਲ੍ਹਾ ਰੋਡ ਸੇਫਟੀ ਕਮੇਟੀ 'ਚ ਇਸ ਸਮੀਖਿਆ ਕੀਤੀ ਜਾਵੇਗੀ। ਲੋਕਾਂ ਦੀ ਸੁਰੱਖਿਆ ਸਭ ਤੋਂ ਮਹੱਤਵਪੂਰਨ ਹੈ। Bureau report, Tehlka Punjabi TV.